ਮਿੱਤਰੋ, ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ ਜੀ, ਮਹਿੰਦਰਾ 265 DI tractor ਆ ਜੀ। ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਕੀ ਹਾਲ ਆ ਬਾਈ ਅਨਮੋਲ, ਠੀਕ ਹੈ ਜੀ?
ਠੀਕ ਠਾਕ ਜੀ। ਕਿਹੜਾ ਮਾਡਲ ਆ ਬਾਈ ਮਹਿੰਦਰਾ?
ਇਹ ਬਾਈ 1998 ਮਾਡਲ ਹੈ ਜੀ।
1998 ਮਾਡਲ ਆ, ਨੰਬਰ ਪੰਜਾਬ ਆ।
ਨੰਬਰ ਪੰਜਾਬ ਦਾ, ਮੂਹਰਲੇ ਟਾਇਰ ਨਾਲ ਦੇ, ਏਜੰਸੀ ਦੇ ਟਾਇਰ ਨਾਲ ਦੇ ਜੀ।
98 ਮਾਡਲ ਦੇ ਆ।
ਹਾਂ, ਨਾਲ ਦੇ ਬਾਈ ਜੀ। ਲਿਫਟ ਪੰਪ ਤੇ ਕਰਨ ਅਨਮੋਲ ਨਾਲ ਦਾ।
ਠੀਕ ਆ ਜੀ। ਠੀਕ ਆ ਬਾਈ।
ਮੂਹਰਲੇ ਟਾਇਰਾਂ ਦਾ ਆਪਾਂ ਮਾਰਕਾ ਵੀ ਚੈੱਕ ਕਰਾ ਦਾਂਗੇ ਗਾਹਕ ਨੂੰ।
ਠੀਕ ਆ, ਮਗਰਲੇ ਟਾਇਰ ਬਾਈ?
ਮਗਰਲੇ ਟਾਇਰ ਗੁੱਡੀਅਰ ਦੇ 90 ਪੈਸੇ ਟਾਇਰ ਆਈ ਸਹੀ। ਤੇ ਆ ਮਗਰਾੜਾ ਮੂਰੜਾ ਦਾ ਅਨਮੋਲ ਚੈੱਕ ਕਰਾ ਦੇ, ਪੂਰਾ ਬੇਦਾਗ ਟਰੈਕਟਰ ਆ, ਸ਼ੀਸ਼ੇ ਵਰਗਾ।
ਠੀਕ ਆ, ਸਮਾਨ ਪੂਰਾ? ਠੀਕ ਆ ਬਾਈ ਜੀ।
ਹਾਂ, ਨਾਲ ਦਾ ਡੈਨਮੋ ਚੱਲੀ ਜਾਂਦਾ ਟਰੈਕਟਰ ਦੇ ਅਜੇ।
ਹਜੇ ਤਾਈਂ?
ਨਾਲ ਦਾ ਡੈਨਮੋ ਹੈ।
ਠੀਕ ਆ, ਸਮਾਨ ਪੂਰਾ ਬਾਈ ਜੀ?
ਨਗ ਸਾਰਾ ਕੁਝ ਪੂਰਾ, ਡੰਡਾ ਫੱਟੀ ਸਾਰਾ ਕੁਝ ਆ, ਰੇਸ ਵਾਲੀਆਂ ਸੀਲਾਂ ਸੂਲਾਂ ਜੇ ਨਾਲ ਦੀਆਂ ਪਈਆਂ ਅਨਮੋਲ ਆ ਜੀ ਆ।
ਠੀਕ ਆ ਵੀ ਇੰਜਨ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਦੀ ਬੰਦਾ ਆਪਣੇ ਨਾਲ 100 ਰੁਪਿਆ ਸਾਈ ਦੇ ਕੇ ਸੌਦਾ ਟੁੱਕ ਲੇ, ਟਰੈਕਟਰ ਵਾਹ ਕੇ ਲੈ ਜੇ।
ਠੀਕ ਆ। ਵਾਹ ਕੇ ਤਸੱਲੀ ਕਰਕੇ ਲਿਆ ਸਕਦਾ।
ਹਾਂ।
ਤੇ ਬਾਈ ਜੀ, ਇਹਦੀ ਕੀ ਡਿਮਾਂਡ ਆ ਜੀ?
ਡਿਮਾਂਡ ਆਪਣੀ ਹੈਗੀ 1,95,000 ਰੁਪਿਆ ਅਨਮੋਲ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ ਬਾਈ?
1,85,000 ਦਾ ਦੇ ਦੇ ਅਨਮੋਲ।
ਠੀਕ ਆ ਬਾਈ ਜੀ, ਨੰਬਰ ਸਕਰੀਨ ਤੇ ਆ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।